ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੱਜ ਕੇ ਵਜਾਓ, ਬੁਲਾਵੇ ਤਾਂ ਕਿ ਸੁਣੇ ਦੂਰ ਤੱਕ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ।
ਰਾਣੀ ਚੰਪਾ ਤੋਂ ਬਿਲਾਸਪੁਰ ਦੇ ਰਾਜਾ ਦੀਪ ਚੰਦ ਜੋ ਰਾਣੀ ਸੀ, ਪਝੱਤਰ ਹਜ਼ਾਰ ਦੀ ਤੋਂ ਮੁੱਲ ਜਗ੍ਹਾ ਲਿੱਤੀ, ਪੰਜ ਪਿੰਡ ਤਾਂ ਅਨੰਦਪੁਰ ਸਾਹਿਬ ਵਸਾਇਆ। ਜੇ ਗੱਲ ਆਪਾਂ ਕਰ ਲਈਏ ਬਾਈ ਧਾਰ ਦੇ ਰਾਜਿਆਂ ਦੀ ਜਾਂ ਮੁਗਲ ਫੌਜਾਂ ਦੀ, ਕਈ ਵਾਰ ਸਾਡੇ ਇਤਿਹਾਸਕਾਰ ਇਹੀ ਗੱਲ ਬਣਾਉਂਦੇ ਵੀ ਮੁਗਲਾਂ ਦੇ ਨਾਲ ਯੁੱਧ ਹੋਇਆ, ਬਾਈ ਧਾਰ ਦੇ ਰਾਜਿਆਂ ਦੇ ਨਾਲ ਯੁੱਧ ਹੋਇਆ। ਮਹਾਰਾਜ ਦਾ ਕਿਸੇ ਦੇ ਨਾਲ ਯੁੱਧ ਨਹੀਂ ਹੋਇਆ, ਨਾ ਬਾਈ ਧਾਰ ਦੇ ਰਾਜਿਆਂ ਦੇ ਨਾਲ ਹੋਇਆ, ਨਾ ਮੁਸਲਮਾਨਾਂ ਦੇ ਨਾਲ ਹੋਇਆ। ਮਹਾਰਾਜ ਦਾ ਯੁੱਧ ਹੋਇਆ ਜ਼ੁਲਮ ਦੇ ਨਾਲ। ਜਿਸ ਕਿਸੇ ਨੇ ਵੀ ਜ਼ੁਲਮ ਕੀਤਾ, ਭਾਵੇਂ ਉਹ ਸਿੱਖ ਸੀ, ਭਾਵੇਂ ਕੋਈ ਹੋਰ ਜਾਤ ਦਾ ਸੀ, ਮਹਾਰਾਜ ਨੇ ਉਹਨੂੰ ਬਖਸ਼ਿਆ ਨਹੀਂ। ਤੁਸੀਂ ਗੱਲ ਕਰੋ, ਗੁਰੂ ਸਾਹਿਬ ਤੀਜੇ ਪਾਤਸ਼ਾਹ ਨੇ ਮਸੰਦ ਪ੍ਰਥਾ ਚਾਲੂ ਕੀਤੀ ਸੀ। ਅੱਜ ਸਾਡਾ ਜੋ ਮਹੰਤ ਸ਼ਬਦ ਆ, ਮਸੰਦ ਸ਼ਬਦ ਆ, ਉਹ ਘਿਰਣਾ ਦਾ ਪਾਤਰ ਬਣ ਗਿਆ। ਕਿਉਂ ਬਣ ਗਿਆ? ਕਿਉਂਕਿ ਉਹਨਾਂ ਦੀਆਂ ਜੋ ਕਰਤੂਤਾਂ ਸੀ ਉਹ ਮਾੜੀਆਂ ਹੋ ਗਈਆਂ। ਗੁਰੂ ਸਾਹਿਬ ਨੇ ਉਹੀ ਤੀਜੇ ਪਾਤਸ਼ਾਹ ਦੇ ਜੋ ਪੂਜਣ ਯੋਗ ਮਸੰਦ ਸਨ, ਦੋ ਵਾਰ ਸਾੜੇ। ਇੱਕ ਵਾਰ ਦੇਹਰਾਦੂਨ ਸਾੜੇ, ਦੂਜਾ ਅਨੰਦਪੁਰ ਸਾਹਿਬ ਵਿਖੇ ਜਿੱਥੇ ਭੋਰਾ ਸਾਹਿਬ ਗੁਰਦੁਆਰਾ, ਜਿੱਥੇ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਆ, ਉੱਥੇ ਅਜੇ ਵੀ ਮਸੰਦਾਂ ਦਾ ਖੂਹ ਬਣਦਾ, ਜਿਹਦੇ ਵਿੱਚੋਂ ਤੇਲ ਕੱਢ ਕੇ ਮਹਾਰਾਜ ਨੇ ਮਸੰਦਾਂ ਨੂੰ ਸਾੜਿਆ ਸੀ। ਕਿਉਂ ਸਾੜਿਆ ਸੀ? ਕਿਉਂਕਿ ਧਰਮ ਤੋਂ ਜੋ ਗੁਰੂ ਕਾ ਆਸਾ ਸੀ ਉਹ ਤੋਂ ਵਿਰੁੱਧ ਜਾ ਰਹੇ ਸਨ। ਜੇ ਆਪਾਂ ਗੱਲ ਕਰੀਏ ਸੁੱਚਾ ਨੰਦ ਦੀ, ਸੁੱਚਾ ਨੰਦ ਹਿੰਦੂ ਸੀ। ਦੂਜੇ ਪਾਸੇ ਮੋਤੀ ਮਹਿਰਾ ਤੇ ਟੋਡਰਮੱਲ, ਉਹ ਕੌਣ ਸਨ? ਉਹ ਵੀ ਹਿੰਦੂ ਸਨ, ਬਾਈ ਧਾਰ ਦੇ ਰਾਜਿਆਂ ਵਿੱਚੋਂ ਹੀ ਸਨ, ਉਹਨਾਂ ਦੇ ਉਹਨਾਂ ਦੀ ਬਰਾਦਰੀ ਵਿੱਚੋਂ ਸਨ।
ਹਾਂ ਨਾ ਸਰਪੰਚ ਸਾਹਿਬ, ਠੀਕ ਹੋ?
ਜੇ ਗੱਲ ਆਪਾਂ ਮੁਸਲਮਾਨਾਂ ਦੀ ਕਰੀਏ, ਜਿੱਥੇ ਆਪਾਂ ਕੁੰਮੇ ਮਾਸਕੀ ਦੇ ਚੱਲੇ ਆ, ਕੁੰਮਾ ਮਾਸਕੀ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੱਜ ਕੇ ਵਜਾਓ, ਬੁਲਾਵੇ ਤਾਂ ਕਿ ਸੁਣੇ ਦੂਰ ਤੱਕ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।